ਹੈਲੋ ਜੀ, welcome back to my channel. ਮੈਂ ਹੂੰ ਰਜਨੀ। ਤੁਸੀਂ ਪਹਿਲਾਂ ਵਾਲੀ ਮੇਰੀ ਵੀਡੀਓਜ਼ ਦੇਖੀਆਂ ਨੇ। ਅੱਜ ਵੀ ਕਲਾਇੰਟ ਸਾਡੇ ਕੋਲ ਆਇਆ ਹੈ। ਇਹਨਾਂ ਦੇ ਹੇਅਰ ਐਕਸਟੈਂਸ਼ਨ ਕਿੰਨਾ, 1 ਸਾਲ ਹੋ ਗਿਆ ਨਾ ਤੁਹਾਨੂੰ ਕਰਾਈ ਨੂੰ?
ਹਾਂਜੀ, 1 ਸਾਲ ਹੋ ਗਿਆ।
ਕਿਹੜੇ ਮਹੀਨੇ ਕਰਾਈ ਸੀ? ਉਹ ਪੱਕਾ ਯਾਦ ਹੈ, 1 ਸਾਲ ਹੋ ਗਿਆ।
ਹਾਂਜੀ।
ਇਹਨਾਂ ਦੀ 1 ਸਾਲ ਹੋ ਗਿਆ ਹੇਅਰ ਐਕਸਟੈਂਸ਼ਨ ਕਰੀ ਸੀ, ਇਹਨਾਂ ਨੂੰ ਲੱਗੀ ਵਧੀਆ। ਹੁਣ ਅਸੀਂ ਕਰ ਰਹੇ ਹਾਂ ਦੁਬਾਰੇ ਇਹਨਾਂ ਦੀ। ਕਿਵੇਂ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਹੇਅਰ ਐਕਸਟੈਂਸ਼ਨ ਕਰਾਉਂਦੇ ਹੋਣਾ? ਕੋਈ ਪਰੇਸ਼ਾਨੀ ਨਹੀਂ? ਕਈ ਵਾਰ ਅਸੀਂ ਐਕਸਟੈਂਸ਼ਨ ਕਰਦੇ ਆਂ ਤਾਂ ਸੈਲੂਨ ਵਾਲੇ ਕਹਿੰਦੇ ਕਿ ਉਹੀ ਸ਼ੈਂਪੂ। ਮੈਂ ਕੋਈ ਸ਼ੈਂਪੂ ਤੁਹਾਨੂੰ ਕਿਹਾ ਤਾਂ ਨਹੀਂ, ਕੋਈ ਜਿਹੜਾ ਮਰਜ਼ੀ ਲਾ ਲਿਓ ਨਾ। ਸੋ ਹੁਣ ਚ ਵੈਸੇ ਕੋਈ ਦਿੱਕਤ ਪਰੇਸ਼ਾਨੀ? ਕੋਈ ਪਰੇਸ਼ਾਨੀ ਨਹੀਂ। ਹੈਲੋ, ਇਹਨੂੰ ਚੀਜ਼ ਦਵਾ ਕੇ ਲਿਆਈਂ ਮਾੜੀ, ਉੱਥੇ ਬਿਠਾ ਦੇ। ਜਾ ਚੀਜ਼ ਲੈ ਕੇ ਆ, ਜਾ ਚੀਜ਼ੀ ਲੈ ਕੇ ਆ ਤੂੰ। ਪੈਸੇ ਮੈਂ ਦੇ ਤੇ ਉਹਨੂੰ, ਉਹ ਆਪ ਹੀ ਦਵਾਊਗੀ, ਜਾ। ਇਹਨਾਂ ਦੇ ਜੀ ਅਸੀਂ ਆਈਬ੍ਰੋ ਵੀ ਕੀਤੀ ਸੀ, ਪਰਮਾਨੈਂਟ ਆਈਬ੍ਰੋਜ਼, ਤੁਸੀਂ ਦੇਖ ਸਕਦੇ ਹੋ। ਇਹਦਾ ਰਿਜ਼ਲਟ ਕਿਵੇਂ ਲੱਗਿਆ ਤੁਹਾਨੂੰ ਜੀ? ਵਧੀਆ ਲੱਗਿਆ ਪੱਕਾ? ਤੁਹਾਡਾ ਆਪਣਾ ਘਰ ਕਿੱਥੇ ਹੈ? ਪੇਕੇ ਕਿੱਥੇ ਨੇ ਤੁਹਾਡੇ?
ਮੂਨਕ।
ਮੂਨਕ। ਵਿਆਹ ਵੀ ਉੱਥੇ ਹੋਏ ਸੀ ਮੂਨਕ ਹੀ? ਕਿਵੇਂ? ਹੁਣ ਕਿੱਥੇ ਹੋਇਆ ਹੋਇਆ? ਬੁਢਲਾਡਾ। ਆਈਬ੍ਰੋ ਕਿਵੇਂ ਲੱਗੀ ਸਾਰਿਆਂ ਨੂੰ? ਕਿਸੇ ਨੂੰ ਲੱਗਦਾ ਬਈ ਆਈਬ੍ਰੋ ਕਰਾਈ ਹੋਈ ਹੈ? ਘਰਦਿਆਂ ਨੂੰ ਵਧੀਆ ਲੱਗੀ? ਇੱਧਰਲੀ ਸੱਸ ਵਧੀਆ, ਜਿੱਥੇ ਹੁਣ ਮੈਰਿਜ ਹੋਈ ਹੈ? ਵਧੀਆ ਹੈ?
ਆਪਦਾ ਸੁਭਾਅ ਜ਼ਿਆਦਾ ਠੀਕ ਆ।
ਜਿਹਦੇ ਮੁੰਡੇ ਨਾਲ ਹੁਣ ਵਿਆਹ ਹੋਇਆ। ਫਿਰ ਉਹਨੇ ਕਿਵੇਂ ਲੈ ਲਿਆ? ਤੁਸੀਂ ਮੈਰਿਜ ਕਰਾਏ ਹੋਏ, ਉਹਨਾਂ ਨੇ ਕਿਵੇਂ ਲੈ ਲਿਆ ਰਿਸ਼ਤਾ? ਫਿਰ ਵੀ ਗੱਲਬਾਤ ਤਾਂ ਹੋਈ ਹੋਊਗੀ ਮਗਰੋਂ। ਹਾਂਜੀ, ਤੁਹਾਡਾ ਕਿਹੜਾ ਪਤਾ ਲੱਗਦਾ ਫਿਰ ਵਿਆਹ ਹੋਇਆ ਹੋਇਆ ਹੈ? ਕੱਦ ਕਾਠ ਕਰਕੇ ਨਾ ਇੰਨਾ ਪਤਾ ਨਹੀਂ ਲੱਗਦਾ। ਫਿਰ ਗੁੜੀਆ ਕੀ ਕਹਿੰਦੇ, ਅਸੀਂ ਸਾਂਭਣਗੇ? ਵਧੀਆ ਲਾ ਰੱਖੀ ਹੈ।
ਇਹਨਾਂ ਦੀ ਜੀ ਹੇਅਰ ਦਾ ਵੋਲਿਊਮ ਤਾਂ ਬਹੁਤ ਹੈ, ਪਰ ਲੈਂਥ ਨਹੀਂ ਘੱਟ। ਮੇਨ ਇਸ਼ੂ ਇਹਨਾਂ ਨੂੰ ਇਹ ਹੈ ਕਿ ਮੈਂ ਲੈਂਥ ਥੋੜੀ ਜਿਹੀ ਲੰਬੀ ਦਿਖਾਉਣੀ ਹੈ। ਇਸੇ ਚੱਕਰ 'ਚ ਕਰਾਉਂਦੇ ਤੁਸੀਂ ਹੇਅਰ ਐਕਸਟੈਂਸ਼ਨ? ਪਹਿਲਾਂ ਮੇਥੋਂ ਪਹਿਲਾਂ ਤਾਂ ਨਹੀਂ ਕਦੇ ਕਿਸੇ ਤੋਂ ਕਰਾਈ? ਕਿਸੇ ਨੂੰ ਪਤਾ ਲੱਗਦਾ ਤੁਸੀਂ ਹੇਅਰ ਐਕਸਟੈਂਸ਼ਨ ਕਰਾਈ ਹੋਈ ਹੈ? ਨਹੀਂ ਪਤਾ ਲੱਗਦਾ ਹੈ? ਕਈ ਵਾਰ ਜੀ ਹੇਅਰ ਐਕਸਟੈਂਸ਼ਨ ਦਾ ਕਲਰ ਕੁਝ ਹੋਰ ਹੁੰਦਾ ਹੈ, ਕਲਾਇੰਟ ਦੇ ਹੇਅਰ ਕਲਰ ਕੁਝ ਹੋਰ ਹੁੰਦਾ ਹੈ, ਤਾਂ ਅਸੀਂ ਦੋਨਾਂ ਨੂੰ ਮੈਚਿੰਗ ਕਰਨ ਵਾਸਤੇ ਜਿਹੜੀ ਅਸੀਂ ਹੇਅਰ ਐਕਸਟੈਂਸ਼ਨ ਆ ਉਹਨੂੰ ਕਲਰ ਕਰਨਾ ਪੈਂਦਾ ਹੈ। ਪਰ ਕਈ ਵਾਰ ਦਾ ਕਲਾਇੰਟ ਦਾ ਟੇਸਟ ਹੁੰਦਾ ਹੈ ਕਿ ਮੈਨੂੰ ਹਾਈਲਾਈਟ ਚਾਹੀਦਾ ਹੈ ਜਾਂ ਇਹ ਕਲਰ ਮੈਨੂੰ ਚਾਹੀਦਾ ਹੈ, ਉਹਦੇ ਵਾਸਤੇ ਫਿਰ ਅਸੀਂ ਕਲਾਇੰਟ ਦੇ ਹੇਅਰ ਵੀ ਕਲਰ ਕਰਦੇ ਹਾਂ, ਹੇਅਰ ਐਕਸਟੈਂਸ਼ਨ ਵੀ। ਜਾਂ ਫਿਰ ਕਲਾਇੰਟ ਦਾ ਕਲਰ ਸੇਮ ਹੈ, ਕਲਾਇੰਟ ਕਹਿੰਦਾ ਕਿ ਮੈਨੂੰ ਸੇਮ ਕਲਰ ਦੇ ਹੇਅਰ ਐਕਸਟੈਂਸ਼ਨ ਚਾਹੀਦੀ ਹੈ, ਫਿਰ ਸਿਰਫ ਐਕਸਟੈਂਸ਼ਨ ਨੂੰ ਕਲਰ ਕਰ ਦਿੰਦੇ ਹਾਂ। ਪਰ ਜਿਹੜੇ ਅੱਜ ਇਹਨਾਂ ਦੇ ਅਸੀਂ ਲਗਾ ਰਹੇ ਹਾਂ ਹੇਅਰ ਐਕਸਟੈਂਸ਼ਨ, ਉਹ ਸੇਮ ਹੀ ਕਲਰ ਹੈ, ਕਿਉਂਕਿ ਇਹਨਾਂ ਦਾ ਨੈਚੁਰਲ ਜਿਹੜਾ ਕਲਰ ਹੈ ਉਹ ਅਨਕਾਮਨ ਜਿਹਾ ਕਲਰ ਹੈ, ਆਰਾਮ ਨਾਲ ਮਿਲ ਜਾਂਦਾ ਹੈ। ਜੇ ਕਿਸੇ ਦੇ ਹੇਅਰ ਐਕਸਟੈਂਸ਼ਨ ਕਰਾਉਣ ਵਾਲੇ ਆ ਤਾਂ ਵਿਜ਼ਿਟ ਕਰਿਓ।
ਲੋ ਜੀ, ਤੁਸੀਂ ਦੇਖਿਆ ਸੀ ਬਾਲ ਕਿੰਨੇ ਸ਼ਾਰਟ ਸੀ। ਹੁਣ ਇਹਨਾਂ ਦੀ ਹੋ ਗਈ ਹੇਅਰ ਐਕਸਟੈਂਸ਼ਨ ਕੰਪਲੀਟ। ਕੰਪਲੀਟ ਕਰਨ ਤੋਂ ਬਾਅਦ ਅਸੀਂ ਕਰ ਰਹੇ ਹਾਂ ਪ੍ਰੈਸਿੰਗ। ਪ੍ਰੈਸਿੰਗ ਕਰਕੇ ਇਹਨਾਂ ਦੇ ਬਾਲ ਕਰ ਦੇਣਗੇ ਸਟ੍ਰੇਟ। ਸਟ੍ਰੇਟ ਕਰਕੇ ਥੋੜ੍ਹੀ ਜਿਹੀ ਵਧੀਆ ਲੁੱਕ ਆ ਜੂਗੀ, ਕਿਉਂਕਿ ਇਹਨਾਂ ਦੇ ਬਾਲ ਪਹਿਲਾਂ ਨੈਚੁਰਲ ਸੀ। ਨੈਚੁਰਲ ਕਰਨ ਕਰਕੇ ਅਸੀਂ ਕਰ ਰਹੇ ਹਾਂ ਪੂਰੇ ਹੇਅਰ ਤੇ ਪ੍ਰੈਸਿੰਗ ਤਾਂ ਕਿ ਵਧੀਆ ਦਿਖੇ।
ਲੋ ਜੀ, ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਐਕਸਟੈਂਸ਼ਨ ਹੋ ਗਈ। ਇਹਨਾਂ ਦੀ ਵੋਲਿਊਮ ਤਾਂ ਹੈਗੀ ਸੀ ਪਰ ਲੈਂਥ ਨਹੀਂ ਹੈਗੀ ਸੀ, ਲੈਂਥ ਇਨਕਰੀਜ਼ ਹੋ ਗਈ। ਲੋ ਜੀ, ਆ ਜਾਓ, ਹੁਣ ਦਿਖਾ ਦੋ ਫੇਸ। ਸਹੀ ਲੱਗੇ? ਇਹਨਾਂ ਦੀ ਆਪਣੀ ਲੈਂਥ ਦੇਖੋ ਤੁਸੀਂ, ਇਹ ਹੈ, ਲੰਬੇ ਕਿੰਨੇ ਹੋਏ ਆ ਦੇਖੋ ਤੁਸੀਂ, ਇੱਥੇ ਤੱਕ ਆ ਰਹੇ ਹੈ। ਔਰ ਕੋਈ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਨੈਚੁਰਲ ਹੈ ਨਾ ਆਪਣੀ ਕਿਹੜੀ ਹੈ ਤੇ ਜਿਹੜੀ ਅਸੀਂ ਲਗਾਈ ਉਹ ਕਿਹੜੀ ਹੈ। ਦੱਸੋ ਜੀ, ਕਿਵੇਂ ਲੱਗਿਆ ਕਰਾ ਕੇ? ਬਹੁਤ ਵਧੀਆ। ਚਲੋ, ਨੈਕਸਟ ਟਾਈਮ ਫਿਰ ਆਪਾਂ ਮਿਲਦੇ ਹਾਂ। ਓਕੇ ਜੀ।